27 ਜਨਵਰੀ 2024, ਦਿਨ ਸ਼ਨੀਵਾਰ। ਕੱਲ੍ਹ ਵਾਲੀ ਥਾਂ ਤੇ ਹੀ ਅੱਜ ਫਿਰ ਟੋਏ ਮਾਰੇ ਜਾ ਰਹੇ ਹਨ। ਇੱਥੇ ਬੂਟੇ ਲਾਉਣ ਦਾ ਕੰਮ ਆਰੰਭਿਆ ਗਿਆ ਹੈ। ਇਹ ਬਲੀਡ ਬਸਤੀ ਦੇ ਐਂਡ ਤੇ ਹੈ ਦਰਸ਼ਨੀ ਗੇਟ, ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੇਟ ਹੈ। ਇਹ ਕਲੋਨੀ ਹੈ। ਗੁਰਦੁਆਰੇ ਦੇ ਬਾਹਰ ਬੂਟੇ ਲਾਉਣ ਦਾ ਕੰਮ। ਕੱਲ੍ਹ ਵੀ ਦੋ ਟੋਏ ਇੱਥੇ ਤਿਆਰ ਕੀਤੇ ਗਏ ਸਨ, ਅੱਜ ਵੀ ਇੱਧਰ ਆਪਣੇ ਲੱਕੀ ਚੋਪੜਾ ਜੀ ਤੇ ਪਰਸ਼ੋਤੀ ਵੀਰਾ ਇੱਕ ਬੂਟੇ ਨੂੰ, ਇੱਕ ਟੋਏ ਨੂੰ ਤਿਆਰ ਕਰ ਰਹੇ ਹਨ ਬੂਟਾ ਲਾਉਣ ਵਾਸਤੇ। ਉਧਰ ਦੂਜੇ ਪਾਸੇ ਲੱਕੀ ਰਖੜਾ ਜੀ ਤੇ ਲੱਕੀ ਜੀ ਪ੍ਰੋਪਰ ਇੱਕ ਟੋਆ ਤਿਆਰ ਕਰ ਰਹੇ ਨੇ। ਕੱਲ੍ਹ ਵੀ ਦੋ ਟੋਏ ਇੱਥੇ ਤਿਆਰ ਕੀਤੇ ਗਏ ਸਨ। ਧੁੰਦ ਤੇ ਠੰਡ ਬਹੁਤ ਜ਼ਿਆਦਾ ਅੱਜ ਵੀ, ਫਿਰ ਵੀ ਇੰਨੀ ਧੁੰਦ ਤੇ ਠੰਡ ਦੇ ਬਾਵਜੂਦ ਇਹ ਵੀਰ ਇੱਥੇ ਸੇਵਾਵਾਂ ਦੇ ਰਹੇ ਹਨ। ਕੱਲ੍ਹ ਦੋ ਟੋਏ ਤਿਆਰ ਕੀਤੇ ਸੀ, ਦੋ ਅੱਜ ਕੀਤੇ ਗਏ। ਫਿਰ ਇਹਨਾਂ ਦੀ ਮਿੱਟੀ ਪਾਈ ਜਾਣੀ ਹੈ ਤੇ ਫਿਰ ਆਹ ਗੁਰਦੁਆਰਾ ਹੈ, ਗੁਰਦੁਆਰੇ ਦੇ ਬਾਹਰ ਨਾਲ ਸਕੂਲ ਹੈ, ਇੱਥੇ ਬੂਟੇ ਲਾਉਣ ਦਾ ਕੰਮ ਕੀਤਾ ਜਾਊਗਾ। ਪਹਿਲਾਂ ਟੋਏ ਤਿਆਰ ਕੀਤੇ ਜਾਣੇ ਹਨ। ਇਹ ਬਲੀਡ ਬਸਤੀ ਦੇ ਐਂਡ ਤੇ ਹੈ ਕਲੋਨੀ ਜੀਵਨ ਨਗਰ।